ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ Kapurthala police ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਇੱਕ ਇੰਟਰਸਟੇਟ ਸਨੈਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈਗਾ। ਕੁਝ ਦਿਨ ਪਹਿਲਾਂ ਉਨੱਤੀ ਨਵੰਬਰ ਨੂੰ ਅ, ਇੱਕ ਚਾਹਲ ਨਗਰ ਫਗਵਾੜੇ ਦੇ ਵਿੱਚ ਇੱਕ ਬਹੁਤ ਹੀ ਸੈਂਸੇਸ਼ਨਲ ਸਨੈਚਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੈਚ ਕਰ ਲਿਆ ਸੀਗਾ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਅ, ਜਿਹੜਾ ਮੁਕੱਦਮਾ ਇਹਦੇ 'ਚ ਦਰਜ ਕੀਤਾ ਗਿਆ ਸੀਗਾ ਅਤੇ ਮੁਕੱਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਿਊਟ ਕੀਤੀ ਗਈ ਸੀਗੀਆਂ। ਇਨਵੈਸਟੀਗੇਸ਼ਨ ਕਰਦੇ ਹੋਏ, ਸੀਸੀਟੀਵੀ ਫੁਟੇਜ ਟਰੈਕ ਕਰਦੇ ਤੇ ਹੋਰ ਇੰਟੈਲੀਜੈਂਸ ਤੇ ਅ, ਮੱਦੇਨਜ਼ਰ ਰੱਖਦੇ ਹੋਏ ਆਪਾਂ ਜਿਹੜੇ Kapurthala police ਨੇ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਹਨ, ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ, ਵਾਸੀ ਅਲੀ ਨਗਰ, ਥਾਣਾ ਅ, ਜਿੰਜਾਨੀ, ਥਾਣਾ ਸ਼- ਅ, ਜ਼ਿਲ੍ਹਾ ਸ਼ਾਮਲੀ, ਯੂਪੀ, ਅਤੇ ਦੂਜਾ ਮੰਗਲ ਪੁੱਤਰ ਸਤਪਾਲ, ਅਲੀ ਨਗਰ ਦੇ ਰਹਿਣ ਵਾਲੇ ਹੈ, ਥਾਣਾ ਸ਼ਾਮਲੀ ਦੇ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ ਸੰਗੀਨ ਜਿਹੜੇ ਮੁਕੱਦਮੇ ਦਰਜ ਹਨ। ਮੰਗਲ ਦੇ ਉੱਤੇ ਛੱਬੀ ਪਰਚੇ ਆਲਰੇਡੀ ਹੀ ਵੱਖ-ਵੱਖ ਸਟੇਟਸ ਦੇ ਵਿੱਚ ਦਰਜ ਹਨ ਅਤੇ ਰਾਜਵੀਰ ਦੇ ਉੱਤੇ ਤਿੰਨ ਮੁਕੱਦਮੇ ਜਿਹੜੇ ਵੱਖ-ਵੱਖ ਸਟੇਟਸ 'ਚ ਜਿਹੜੇ ਦਰਜ ਹਨ। ਕੁੱਲ ਮਿਲਾ ਕੇ ਇਹਨਾਂ ਤੇ ਜਿਹੜੇ ਛੱਬੀ ਮੁਕੱਦਮੇ ਆਊਟ ਆਫ ਸਟੇਟ ਦੇ ਹਨ ਅਤੇ ਦਸ ਮੁਕੱਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ। ਅ, ਇਸ ਇਹ ਦੋਵਾਂ ਦੋਸ਼ੀਆਂ ਦੀ ਅਰੈਸਟ ਦੇ ਨਾਲ ਅ, ਕਾਫੀ ਜ਼ਿਆਦਾ ਮੁਕੱਦਮੇ ਸਾਡੇ ਟਰੇਸ ਹੋ ਗਏ ਹਨ, ਜਿੱਦਾਂ ਕਿ ਅ, ਤੇਰਾਂ ਅਕਤੂਬਰ ਨੂੰ ਇਸ ਸਾਲ ਦੇ ਵਿੱਚ ਹੀ ਹਰਗੋਬਿੰਦ ਨਗਰ ਫਗਵਾੜੇ ਦੇ ਵਿੱਚ ਇੱਕ ਗੋਲਡ ਚੇਨ ਇਹਨਾਂ ਨੇ ਸਨੈਚ ਕੀਤੀ ਸੀ। ਸੱਤ ਨਵੰਬਰ ਅ, ਦੋ ਹਜ਼ਾਰ ਚੌਵੀ ਦੇ ਵਿੱਚ ਹੀ ਹੁਸ਼ਿਆਰਪੁਰ ਰੋਡ ਫਗਵਾੜੇ ਦੇ ਵਿੱਚ ਵੀ ਇਹਨਾਂ ਨੇ ਇੱਕ ਲੇਡੀ ਤੋਂ ਗੋਲਡ ਚੇਨ ਸਨੈਚ ਕੀਤੀ ਸੀ। ਛੱਬੀ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਅਰਬਨ ਐਸਟੇਟ ਵਿੱਚੋਂ ਫਗਵਾੜੇ ਵਿੱਚੋਂ ਇੱਕ ਗੋਲਡ ਚੇਨ ਇੱਕ ਲੇਡੀ ਕੋਲੋਂ ਸਨੈਚ ਕੀਤੀ ਸੀਗੀ। ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਚਾਹਲ ਨਗਰ ਗੋਲਡ ਚੇਨ ਜਿਹੜੀ ਮੰਗਲਸੂਤਰ ਵੀ ਸਨੈਚ ਕੀਤਾ ਸੀ। ਇਸ ਤੋਂ ਇਲਾਵਾ ਅ, ਕਮਿਸ਼ਨਰੇਟ ਲੁਧਿਆਣੇ ਦੇ ਵਿੱਚ ਵੀ ਤੇਰਾਂ ਅਕਤੂਬਰ ਇਸ ਸਾਲ ਦੇ ਵਿੱਚ ਹੀ ਇਹਨਾਂ ਨੇ ਇੱਕ ਲੇਡੀ ਕੋਲੋਂ ਗੋਲਡ ਚੇਨ ਜਿਹੜੀ ਸਨੈਚ ਕੀਤੀ ਸੀ। ਬਾਈ ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ ਗੋਲਡ ਚੇਨ ਕਨਵੈਂਟ ਸਕੂਲ ਅ, ਜਿਹੜਾ ਥਾਣਾ ਨੰਬਰ ਪੰਜ ਲੁਧਿਆਣੇ 'ਚ ਪੈਂਦਾ ਹੈ, ਉਹਦੇ ਕੋਲੋਂ ਇਹਨਾਂ ਨੇ ਗੋਲਡ ਚੇਨ ਸਨੈਚ ਕੀਤੀ ਸੀ।
ਤੀਹ ਅਕਤੂਬਰ ਨੂੰ ਸੇਕਰਡ ਹਾਰਟ ਸਕੂਲ ਸਰਾਭਾ ਨਗਰ ਵਿੱਚੋਂ ਇਹਨਾਂ ਨੇ ਜਿਹੜਾ ਇੱਕ ਪਲਸਰ ਮੋਟਰਸਾਈਕਲ ਚੋਰੀ ਕੀਤਾ ਸੀ, ਜੋ ਕਿ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੀ ਵਰਤਿਆ ਗਿਆ ਸੀਗਾ, ਜੋ ਕਿ ਇਸ ਵਾਰਦਾਤ ਦੇ ਵਿੱਚ ਇਹਨਾਂ ਦੇ ਫੜੇ ਜਾਣ ਨਾਲ ਇਹ ਪਲਸਰ ਦੋ ਸੌ ਸੀਸੀ ਵਾਲਾ ਮੋਟਰਸਾਈਕਲ ਵੀ ਰਿਕਵਰ ਹੋਇਆ ਹੈ। ਇਹਦੇ ਨਾਲ ਇੱਕ ਮੰਗਲ ਸੂਤਰ ਤੇ ਦੋ ਜਿਹੜੀ ਚੇਨਾਂ ਇਹਨਾਂ ਨੇ ਸਨੈਚ ਕੀਤੀਆਂ ਸੀ, ਉਹ ਵੀ ਅਸੀਂ ਰਿਕਵਰ ਕਰ ਲਈਆਂ ਹਨ। ਇਸ ਤੋਂ ਇਲਾਵਾ ਇੱਕ ਇਹਨਾਂ ਦਾ ਸਨੈਚਿੰਗ ਦਾ ਮੁਕੱਦਮਾ ਰੋਪੜ ਦੇ ਵਿੱਚ ਵੀ ਦਰਜ ਹੋਇਆ ਹੈਗਾ, ਥਾਣਾ ਨੰ- ਅ, ਨੰਗਲ ਦੇ ਵਿੱਚ, ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਥਾਣਾ ਨਾਲਾਗੜ੍ਹ ਦੇ ਵਿੱਚ ਇਹਨਾਂ ਨੇ ਇੱਕ ਅਠਾਈ ਨਵੰਬਰ ਨੂੰ ਇੱਕ ਸਨੈਚਿੰਗ ਕੀਤੀ ਸੀ, ਜਿਹਦੇ ਵਿੱਚ ਇੱਕ ਲੇਡੀ ਕੋਲੋਂ ਗੋਲਡ ਚੇਨ ਇਹਨਾਂ ਨੇ ਸਨੈਚ ਕੀਤੀ ਸੀ। ਜਿਹੜਾ ਪੁੱਛਗਿੱਛ 'ਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਲੋਕਾਂ ਨੇ ਇੱਕ ਆਪਣਾ ਗੈਂਗ ਬਣਾਇਆ ਹੋਇਆ ਹੈ। ਗੈਂਗ ਦੇ ਵਿੱਚ ਟੋਟਲ ਤਕਰੀਬਨ ਛਿਹੱਤਰ ਮੁਕੱਦਮੇ ਟੋਟਲ ਗੈਂਗ ਦੇ ਉੱਤੇ ਸਨੈਚਿੰਗ ਦੇ ਦਰਜ ਹਨ। ਮੋਡਸ ਆਪਰੈਂਡੀ ਸੀਗਾ ਕਿ ਇੱਕ ਇਲਾਕੇ ਵਿੱਚ ਕੁਝ ਸਨੈਚਿੰਗਸ ਕਰਕੇ ਇਮੀਡੀਏਟਲੀ ਸਨੈਚ ਕੀਤਾ ਹੋਇਆ ਮਾ- ਜਿਹੜਾ ਅ, ਜੋ ਵੀ ਵੈਲਿਊਬਲਸ ਹੈਗੇ ਹੈ, ਇਮੀਡੀਏਟਲੀ ਇਹ ਕਿਸੇ ਬੰਦੇ ਰਾਹੀਂ ਵਾਪਸ ਸ਼ਾਮਲੀ ਆਪਣੇ ਜਿਹੜੇ ਅਕੰਪਲਿਸਸ ਹੈ ਉਹਨਾਂ ਕੋਲ ਭੇਜਦੇ ਸੀਗੇ ਅਤੇ ਫਿਰ ਮੁੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੀ ਇਹ ਸਨੈਚਿੰਗ ਦੀ ਵਾਰਦਾਤ ਕਰਦੇ ਸੀਗੇ।
ਅੱਛਾ, ਕਿੰਨੇ ਕੁ ਜਾਣੇ ਜੁੜੇ ਸੀਗੇ ਗੈਂਗ ਦੇ ਨਾਲ?
ਇਸ ਗੈਂਗ ਦੇ ਵਿੱਚ ਜਿਹੜੀ ਇਨੀਸ਼ੀਅਲ ਪੜਤਾਲ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਫਿਗਰ ਹੋਇਆ ਹੈ। Kapurthala police ਵੱਲੋਂ ਇੱਕ ਸਪੈਸ਼ਲ ਟੀਮ ਜਿਹੜੀ ਨਿਯੁਕਤ ਕਰਕੇ ਜਿਹੜੀ ਸ਼ਾਮਲੀ ਜ਼ਿਲ੍ਹੇ ਦੇ ਵਿੱਚ ਭੇਜ ਦਿੱਤੀ ਗਈ ਹੈ, ਜਿਹਦੇ ਵਿੱਚ ਡੂੰਘਾਈ ਨਾਲ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਜਿਨ੍ਹਾਂ ਨੇ ਇੱਥੇ ਕ੍ਰਾਈਮ ਕੀਤਾ ਹੈਗਾ ਹੈ ਅਤੇ ਜੋ ਇਹਨਾਂ ਨੇ ਸਨੈਚਿੰਗਸ 'ਚ ਜਿਹੜੇ ਵੈਲਿਊਏਬਲ ਸਨੈਚ ਕੀਤੇ ਆ, ਉਹਨਾਂ ਦੀ ਵੀ ਰਿਕਵਰੀ ਹੋਊਗੀ।
ਕੋਈ ਲੋ
ਇਹ ਜੇ ਸੇ ਜਿਹੜਾ ਚ- ਸਮਾਨ ਸਨੈਚ ਕਰਦੇ ਸੀਗੇ, ਉੱਥੇ ਜਾ ਕੇ ਵੇਚ ਦਿੰਦੇ ਸੀਗੇ ਜਾਂ ਡਰੱਗ ਵੀ ਯੂਜ਼ ਕਰਦੇ ਸੀ, ਕਿਸ ਚੀਜ਼ ਦੀ ਕਰਦੇ ਸੀ? ਇੱਦਾਂ ਕੁਝ ਸਾਹਮਣੇ ਆਇਆ?
ਇਹ ਬਿਲਕੁਲ, ਜਿਵੇਂ ਕਿ ਮੈਂ ਦੱਸਿਆ, ਸਾਡੀ ਟੀਮਸ ਆਲਰੇਡੀ ਸ਼ਾਮਲੀ ਦੇ ਵਿੱਚ ਡੂੰਘਾਈ ਨਾਲ ਯੂਪੀ ਪੁਲਿਸ ਦੇ ਨਾਲ ਰਲ ਕੇ ਇੱਕ ਵਧੀਆ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰ ਰਹੀ ਹੈਗੀ ਹੈ ਤੇ ਜਿੱਦਾਂ ਹੀ ਤਫਤੀਸ਼ ਦੀ ਜਿਹੜੀ ਡਿਟੇਲ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਇਹ ਲੋਕਲ ਵੀ ਕਿਸੇ ਤੋਂ ਇਨਫੋਰਮੇਸ਼ਨ ਲੈਂਦੇ ਸੀ? ਕੋਈ ਲੋਕਲ ਵੀ ਲਿੰਕ ਹੈਗੇ ਇਹਨਾਂ ਦੇ ਕਿਸੇ ਨਾਲ?
ਬੇਸਿਕਲੀ ਇਹ ਏਰੀਆ ਆਪਣਾ ਚੇਂਜ ਕਰਦੇ ਰਹਿੰਦੇ ਸੀ ਤੇ ਇਹ ਗੁਰੇਜ਼ ਕਰਦੇ ਸੀ ਕਿ ਲੋਕਲ ਕਿਸੇ ਨਾਲ ਕੰਟੈਕਟ ਬਣਾਉਣ।
ਸਰ, ਮੰਗਲ ਦੇ ਉੱਤੇ ਜਿਹੜੇ ਛੱਬੀ ਮਾਮਲੇ ਦਰਜ ਹੈ, ਨੀਅਰ ਬਾਈ ਤਿੰਨ ਚਾਰ ਸਾਲਾਂ 'ਚ ਜ਼ਿਆਦਾ ਸਟਾਰਟਿੰਗ ਉਹਦੇ 'ਚ ਇੱਕ ਦੋ ਹਜ਼ਾਰ ਪੰਦਰਾਂ ਦਾ ਕੇਸ ਹੈ, ਉਸ ਟਾਈਮ ਤੋਂ ਇਹਨੇ ਸਟਾਰਟ ਹੋਇਆ ਜਾਂ ਉਸ ਤੋਂ ਪਹਿਲੇ ਕੁਝ ਇੱਦਾਂ ਦੇ ਕੋਈ ਮਾਮਲੇ ਹੋਰ ਵੀ ਕੋਈ ਇਨਵੈਸਟੀਗੇਸ਼ਨ 'ਚ ਆਏ?
ਨਹੀਂ, it is a matter of investigation, Ajay clearly ਨਹੀਂ ਦੱਸ ਸਕਦਾ।
okay, ਮਤਲਬ।
ਸਰ, ਇਹਨਾਂ ਨੂੰ ਇਹਨਾਂ ਨੂੰ ਟ੍ਰੇਸ ਕਿੱਦਾਂ ਕੀਤਾ ਗਿਆ?
ਇਹਨਾਂ ਨੂੰ ਜਿਵੇਂ ਕਿ ਮੈਂ ਦੱਸਿਆ, ਹਿਊਮਨ ਇੰਟੈਲੀਜੈਂਸ ਅਤੇ ਸੀਸੀਟੀਵੀ ਫੁਟੇਜਸ ਨੂੰ ਟਰੈਕ ਕਰਕੇ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਹੈਗਾ ਹੈ। ਅ, ਇਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਜੱਜ ਸਾਹਿਬ ਕੋਲ ਪੇਸ਼ ਕਰਕੇ ਜਿਹੜਾ ਇਹਨਾਂ ਦਾ ਚਾਰ ਦਿਨ ਦਾ ਅਸੀਂ ਰਿਮਾਂਡ ਵੀ ਲੈ ਲਿਆ ਹੈਗਾ ਹੈ। ਤਾਂ ਇਹਨਾਂ ਦੀ ਹੁਣ ਹੋਰ ਡੂੰਘਾਈ ਨਾਲ ਜਿਹੜੀ ਅ, ਪੜ- ਜਿਹੜੀ ਪੁੱਛ ਪੜਤਾਲ ਕਰਕੇ ਤਫਤੀਸ਼ ਨੂੰ ਅੱਗੇ ਵਧਾਵਾਂਗੇ।
ਇਹ ਕਿੰਨੀਆਂ ਸਟੇਟਾਂ 'ਚ ਵਾਰਦਾਤਾਂ ਕਰ ਚੁੱਕੇ ਹੁਣ?
ਇਹ ਤਕਰੀਬਨ ਸੱਤ ਤੋਂ ਅੱਠ ਸਟੇਟਸ 'ਚ ਜਿਹੜੀ ਵਾਰਦਾਤਾਂ ਕਰ ਚੁੱਕੇ ਹੈ, ਇੰਕਲੂਡਿੰਗ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਅ, ਜਿਹੜਾ ਤੇਲੰਗਾਨਾ, ਅ, ਅਤੇ ਅ, ਮਹਾਰਾਸ਼ਟਰ ਤੇ ਹੋਰ ਹੋਰ ਸਟੇਟਸ ਜਿਹੜੇ ਹੈਗੇ ਆ, ਉੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ।
ਸਰ, ਜਿਹੜੀ ਇਹ ਵਾਰਦਾਤ ਕਰਦੇ ਸੀਗੇ, ਇਹ ਅਹ, ਸਿਰਫ ਅਹ, ਚੈਨੀ ਲੁੱਟ ਖੋਹ ਕੁਛ ਇਦਾਂ ਦੀਆਂ ਵਾਰਦਾਤਾਂ ਕਦੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਨੂੰ ਫਿਰਦੇ ਹੈ?
ਨਹੀਂ, ਬਿਲਕੁਲ, ਇਹ ਹਜੇ ਤਾਂ ਜਿਹੜੇ ਇਹਨਾਂ ਦੇ ਮੁਕੱਦਮੇ ਸਾਹਮਣੇ ਆ, ਪ੍ਰਾਇਮਰੀਲੀ ਗੈਂਗ ਜਿਹੜਾ ਸਨੈਚਿੰਗਸ ਦੇ ਵਿੱਚ ਹੀ ਇਨਵੋਲਵਡ ਹੈਗਾ, ਬਟ ਇਹ ਤੋਂ ਵੀ ਨਾ ਨਹੀਂ ਕੀਤਾ ਜਾ ਸਕਦਾ ਕਿ ਇਹ ਕੋਈ ਵੱਡੀ ਵਾਰਦਾਤ ਇਹਨਾਂ ਨੇ ਨਹੀਂ ਕੀਤੀ ਹੈ। ਉਹ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ।
ਠੀਕ।